السلام علیکم۔ ਜੈ ਪੀਰਾਂ ਦੀ, ਜੈ ਸਾਈਆਂ ਦੀ। ਦਰਬਾਰ ਪੀਰ ਬਾਬਾ ਆਲਮ ਸ਼ਾਹ ਜੀ ਧੋਗੜੀ, ਗੱਦੀ ਨਸ਼ੀਨ ਹਾਜ਼ਰ ਸ਼ਾਹ ਤੇ ਮੇਰੇ ਸਾਰੇ ਹੀ ਦਰਬਾਰ ਦੇ ਮੇਰੇ ਜਿੰਨੇ ਸੇਵਾਦਾਰਾਂ ਵੱਲੋਂ, ਆਪ ਜਿੰਨੀ ਵੀ ਸੰਗਤ ਸਾਡੇ ਪੀਰਾਂ ਫਕੀਰਾਂ ਨੂੰ ਪਿਆਰ ਕਰਨ ਵਾਲੇ, ਮੇਰੇ ਇਸ ਦਰਬਾਰ ਨੂੰ ਪਿਆਰ ਕਰਨ ਵਾਲੇ, ਉਸ ਅਲੀ ਦੇ ਘਰਾਣੇ ਨੂੰ ਪਿਆਰ ਕਰਨ ਵਾਲਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪ ਸਭ ਨੂੰ ਮੈਂ ਦੱਸਣਾ ਚਾਹੁੰਦਾ ਵੀ ਈਦ ਦਾ ਕੀ ਮਤਲਬ ਹੈ ਤੇ ਈਦ ਕਦੋਂ ਸ਼ੁਰੂ ਹੋਈ ਤੇ ਕਿਉਂ ਮਨਾਉਂਦੇ ਆ ਤੇ ਇਹ ਸਾਨੂੰ ਕੀ ਪੈਗਾਮ ਦਿੰਦੀ ਹੈ। ਈਦ ਜਿੰਨੇ ਵੀ ਸਾਡੇ ਇਸ ਧਰਤੀ ਦੇ ਉੱਤੇ ਸਾਡੇ ਜਿੰਨੇ ਨਬੀ ਉਤਰੇ ਨੇ, ਸਭ ਤੋਂ ਪਹਿਲੇ ਸਾਡੇ ਹਜ਼ਰਤ ਜੇਹੜੇ ਸਾਡੇ ਆਦਮ ਅਲੈਹਿੱਸਲਾਮ ਉਤਰੇ ਨੇ, ਉਹਨਾਂ ਨੇ ਈਦ ਸਭ ਤੋਂ ਪਹਿਲੀ ਵਾਰ ਉਹਨਾਂ ਨੇ ਈਦ ਮਨਾਈ ਸੀ ਤੇ ਉਹਨਾਂ ਨੇ ਈਦ ਉਦੋਂ ਮਨਾਈ ਸੀ ਜਦੋਂ ਉਹਨਾਂ ਦੀ ਤੌਬਾ ਕਬੂਲ ਹੋਈ ਸੀ। ਫਿਰ ਜਿੱਦਾਂ ਜਿੱਦਾਂ ਸਾਡੇ ਨਬੀ ਆਉਂਦੇ ਗਏ, ਹਰੇਕ ਨਬੀ ਨੇ ਆਪਣੀ ਉਮਤ ਦੇ ਵਿੱਚ ਈਦ ਮਨਾਈ ਹੈ। ਇੱਦਾਂ ਹੀ ਸਾਡੇ ਜੇਹੜੇ ਸਾਡੇ ਹਜ਼ਰਤ ਮੁਹੰਮਦ ਸਰਕਾਰ ਨੇ, ਜੋ ਸਾਡੇ ਨਬੀ ਨੇ, ਜੋ ਸਾਡੇ ਆਖਰੀ ਨਬੀ ਹੋਏ ਨੇ, ਉਹਨਾਂ ਨੇ ਈਦ ਕਦੋਂ ਮਨਾਈ ਸੀ? ਉਹਨਾਂ ਨੇ ਸਭ ਤੋਂ ਪਹਿਲਾਂ ਈਦ ਉਦੋਂ ਮਨਾਈ ਸੀ ਜਦੋਂ ਜੇਹੜੀ ਜੰਗ ਲੱਗੀ ਹੋਈ ਸੀਗੀ, ਜੰਗੇ ਬਦਰ। ਜੰਗੇ ਬਦਰ ਜਦੋਂ ਲੜ ਰਹੇ ਸੀ ਤੇ ਉਹ ਲੜਾਈ ਜਦੋਂ ਫਤਿਹ ਕੀਤੀ ਮੁਸਲਮਾਨਾਂ ਨੇ, ਉਹ ਲੜਾਈ ਜਦੋਂ ਫਤਿਹ ਕੀਤੀ ਤੇ ਉਸ ਲੜਾਈ ਦੀ ਖੁਸ਼ੀ ਦੇ ਵਿੱਚ ਹਜ਼ਰਤ ਮੁਹੰਮਦ ਸਰਕਾਰ, ਉਹਨਾਂ ਨੇ ਖੁਸ਼ੀ ਦੇ ਵਿੱਚ ਸਾਰੀ ਉਮਤ ਨੇ ਫਿਰ ਉਹ ਉਦੋਂ ਈਦ ਮਨਾਈ ਸੀ। ਇਹ ਜੇਹੜੀ ਅਸੀਂ ਈਦ ਮਨਾ ਰਹੇ ਹਾਂ, ਇਹ ਈਦ 624 ਈਸਵੀ ਵਿੱਚ ਪਹਿਲੀ ਵਾਰ ਮਨਾਈ ਸੀ, ਜਦੋਂ ਉਹਨਾਂ ਨੇ ਹਜ਼ਰਤ ਆਪਣੇ ਜੇਹੜੀ ਜੰਗੇ ਬਦਰ ਜਦੋਂ ਫਤਿਹ ਹੋਈ ਸੀ, ਉਦੋਂ ਤੋਂ ਜੇਹੜੀ ਈਦ ਚਾਲੂ ਆ ਸਾਡੀ, ਜੇਹੜੀ ਅਸੀਂ ਸਾਰੀ ਹੀ ਮੁਹੰਮਦ ਸਰਕਾਰ ਦੀ ਅਸੀਂ ਉਮਤ ਆ, ਅਸੀਂ ਉਹਨਾਂ ਦੇ ਘਰਾਣੇ ਚੋਂ ਆ ਅਸੀਂ, ਸਾਡੇ ਉਹੀ ਪੈਗੰਬਰ ਨੇ। ਤੇ ਉਦੋਂ ਦੀ ਈਦ ਜੇਹੜੀ ਹੁਣ ਸਾਡੀ ਚੱਲ ਰਹੀ ਹੈ, ਅਸੀਂ ਜੇਹੜੀ ਮਨਾ ਰਹੇ ਹਾਂ, ਉਦੋਂ ਦੀ ਈਦ ਹੈ। ਫਿਰ ਜੇਹੜੀ ਅਸੀਂ ਅੱਜ ਜੋ ਦਿਹਾੜਾ ਹੈ ਈਦ ਉਲ ਫਿਤਰ, ਈਦ ਉਲ ਫਿਤਰ ਜੋ ਹੈ, ਇਹ ਰਮਜ਼ਾਨ ਦੇ ਮਹੀਨੇ 'ਚ ਮਨਾਈ ਜਾਂਦੀ ਹੈ। ਰਮਜ਼ਾਨ ਦਾ ਜੋ ਪਾਵਨ ਮਹੀਨਾ ਹੈ, ਸਾਨੂੰ ਅੱਲਾਹ ਪਾਕ ਨੇ ਇਸ ਮਹੀਨੇ ਦੇ ਵਿੱਚ ਸਾਨੂੰ ਰੋਜ਼ੇ ਰੱਖਣ ਦੀ ਤੌਫੀਕ ਅਤਾ ਬਖਸ਼ੀ ਹੈ ਕਿ ਤੁਸੀਂ ਰੋਜ਼ੇ ਰੱਖੋ। ਇਸ ਮਹੀਨੇ ਵਿੱਚ ਅਸੀਂ ਰੋਜ਼ੇ ਰੱਖ ਕੇ ਬੁਰੇ ਕੰਮਾਂ ਤੋਂ ਬਚਦੇ ਹਾਂ। ਅਸੀਂ ਕੋਈ ਨਿੰਦਿਆ ਨਹੀਂ ਕਰਦੇ, ਕਿਸੇ ਦੀ ਚੁਗਲੀ ਨਹੀਂ ਕਰਦੇ, ਅਸੀਂ ਰੋਜ਼ੇ ਰੱਖਦੇ ਹਾਂ, ਕੋਈ ਗਲਤ ਚੀਜ਼ ਨਹੀਂ ਖਾਂਦੇ। ਅਸੀਂ 30 ਰੋਜ਼ੇ ਰੱਖ ਕੇ ਉਸ ਤੋਂ ਬਾਅਦ ਜੇਹੜਾ ਅਗਲਾ ਜੇਹੜੀ ਸਾਡਾ ਦਿਨ ਹੁੰਦਾ, ਉਹ ਸਾਡਾ ਈਦ ਦਾ ਦਿਨ ਹੁੰਦਾ। ਤੇ ਉਸ ਈਦ ਦਾ ਮਤਲਬ ਇਹ ਵੀ ਹੈ ਵੀ ਜੇਹੜੇ ਅਸੀਂ ਰੋਜ਼ੇ ਰੱਖੇ ਆ, ਅੱਲਾਹ ਪਾਕ ਸਾਨੂੰ ਇਸ ਰੋਜ਼ਿਆਂ ਦੇ ਬਦਲੇ ਸਾਨੂੰ ਇੱਕ ਇਨਾਮ ਅਦਾ ਕਰਦੇ ਨੇ।
ਉਸ خوشی 'چ وی ਈਦ ਮਨਾਈ ਜਾਂਦੀ ਹੈ۔ ਫਿਰ ਈਦ ਦਾ اک ਹੋਰ ਮਤਲਬ ਹੈ, ਰਮਜ਼ਾਨ ਦੇ ਮਹੀਨੇ ਵਿੱਚ ਕੁਰਾਨ ਪਾਕ, ਜੋ ਮਾਲਕ ਜੋ ਕੁਰਾਨ ਹੈ, ਉਹ ਰਮਜ਼ਾਨ ਦੇ ਮਹੀਨੇ ਵਿੱਚ ਹੀ ਜੇਹੜੀ ਸੀ ਉਹ ਅਰਸ਼ਾਂ ਤੋਂ ਉਤਰੀ ਸੀ। ਇਸ ਖੁਸ਼ੀ ਵਿੱਚ ਵੀ ਈਦ ਨੂੰ ਮਨਾਇਆ ਜਾਂਦਾ ਹੈ। ਫਿਰ ਈਦ ਇੱਕ ਰਮਜ਼ਾਨ ਦੇ ਮਹੀਨੇ ਵਿੱਚ ਈਦ ਇਸ ਹੋ ਗਈ। ਇੱਕ ਈਦ ਆਪਾਂ ਤਾਂ ਮਨਾਉਂਦੇ ਹਾਂ ਵੀ ਜਿਹੜੇ ਅਸੀਂ ਰੋਜ਼ੇ ਰੱਖਦੇ ਹਾਂ, ਰੋਜ਼ੇ ਰੱਖਣ ਤੋਂ ਬਾਅਦ ਜਦੋਂ ਅਸੀਂ ਫਿਰ ਆਪਣਾ ਰੋਜ਼ੇ ਖੋਲ੍ਹਦੇ ਹਾਂ, ਅਸੀਂ ਸਾਰੇ ਇਕੱਠੇ ਹੁੰਦੇ ਹਾਂ, ਪਿਆਰ ਦੇ ਨਾਲ ਅਸੀਂ ਰੋਜ਼ੇ ਖੋਲ੍ਹਦੇ ਹਾਂ, ਈਦ ਤਾਂ ਵੀ ਮਨਾਈ ਜਾਂਦੀ ਹੈ। ਹੋਰ ਈਦ ਦਾ ਮਤਲਬ ਇਹ ਹੈ, ਇੱਕ ਕਹਾਣੀ ਈਦ ਦੇ ਵਿੱਚ ਇਹ ਹੈ ਵੀ ਮੁਹੰਮਦ ਸਰਕਾਰ ਜਦੋਂ ਆਪਣੇ ਸਮੇਂ ਦੇ ਵਿੱਚ ਈਦ ਮਨਾ ਰਹੇ ਸੀ ਤੇ ਉਹ ਈਦਗਾਹ ਵੱਲ ਜਾ ਰਹੇ ਸੀ। ਜਦੋਂ ਈਦਗਾਹ ਵੱਲ ਜਾ ਰਹੇ ਸੀ, ਰਸਤੇ ਦੇ ਵਿੱਚ ਇੱਕ ਛੋਟਾ ਬੱਚਾ ਰੋ ਰਿਹਾ ਸੀ। ਮੁਹੰਮਦ ਸਰਕਾਰ ਜਦੋਂ ਜਾਂਦੇ ਜਾਂਦੇ ਉਹਨਾਂ ਦੀ ਨਿਗਾਹ ਬੱਚੇ ਵੱਲ ਪਈ ਤੇ ਉਹ ਬੱਚੇ ਦੇ ਕੋਲ ਗਏ। ਉਹਨਾਂ ਨੇ ਬੱਚੇ ਨੂੰ ਪੁੱਛਿਆ ਵੀ ਬਈ ਤੂੰ ਕਿਉਂ ਰੋ ਰਿਹਾ? ਬੱਚੇ ਨੂੰ ਪਿਆਰ ਕੀਤਾ, ਕਿਉਂ ਰੋ ਰਿਹਾ? ਬੱਚੇ ਨੇ ਦੱਸਿਆ ਵੀ ਮੈਂ ਗਰੀਬ ਹਾਂ, ਮੇਰਾ ਮਾਂ-ਬਾਪ ਕੋਈ ਨਹੀਂ ਹੈ ਤੇ ਮੈਂ ਵੀ ਈਦ ਮਨਾਉਣਾ ਚਾਹੁੰਦਾ, ਪਰ ਮੇਰੇ ਕੋਲੋਂ ਕੱਪੜੇ ਨਹੀਂ ਹੈ ਤੇ ਮੇਰੇ ਕੋਲ ਈਦ ਮਨਾਉਣ ਵਾਸਤੇ ਮੇਰੇ ਕੋਲ ਕੋਈ ਕਿਸੇ ਤਰ੍ਹਾਂ ਦੀ ਖੁਸ਼ੀ ਮੇਰੇ ਕੋਲ ਹੈ ਨਹੀਂ, ਕੋਈ ਮੇਰਾ ਪਰਿਵਾਰ ਨਹੀਂ ਹੈ। ਜਦੋਂ ਮੁਹੰਮਦ ਸਰਕਾਰ ਨੇ ਇੰਨੀ ਗੱਲ ਸੁਣੀ, ਉਹਨਾਂ ਨੂੰ ਬੜਾ ਦੁੱਖ ਲੱਗਾ, ਉਹਨਾਂ ਦੇ ਅੱਖਾਂ 'ਚੋਂ ਆਂਸੂ ਆ ਗਏ। ਉਦੋਂ ਮੁਹੰਮਦ ਸਰਕਾਰ ਨੇ ਕਿਹਾ ਵੀ ਅੱਜ ਤੋਂ ਬਾਅਦ ਤੂੰ ਸਾਡਾ ਬੱਚਾ ਹੈ। ਉਹਨੂੰ ਆਪਣੇ ਨਾਲ ਲੈ ਕੇ ਆਪਣੇ ਘਰ ਲੈ ਗਏ। ਆਪਣੇ ਘਰ ਲੈ ਗਏ ਤੇ ਆਪਣੀ ਬੀਵੀ ਆਇਸ਼ਾ ਨੂੰ, ਜੋ ਮੁਹੰਮਦ ਸਰਕਾਰ ਦੇ ਘਰ ਵਾਲੀ ਨੇ, ਉਹਨਾਂ ਦਾ ਨਾਂ ਨੇ ਆਇਸ਼ਾ, ਉਹਨਾਂ ਨੂੰ ਕਿਹਾ, ਆਵਾਜ਼ ਮਾਰ ਕੇ ਕਹਿੰਦੇ ਵੀ ਇਹਨਾਂ ਨੂੰ ਨਹਾਓ, ਬੱਚੇ ਨੂੰ ਨਹਾਓ। ਉਹਨਾਂ ਨੇ ਸਾਰੀ ਕਹਾਣੀ ਦੱਸੀ ਵੀ ਇੱਦਾਂ ਦਾ ਕਰਕੇ ਰਸਤੇ 'ਚ ਸਾਨੂੰ ਬੱਚਾ ਮਿਲਿਆ ਸੀ, ਅਸੀਂ ਬੱਚੇ, ਇਹ ਅੱਜ ਤੋਂ ਬਾਅਦ ਮੇਰਾ ਬੱਚਾ ਹੈ ਤੇ ਤੇਰਾ ਬੱਚਾ ਹੈ, ਤੇ ਹਸਨ ਹੁਸੈਨ ਜੋ ਨੇ ਇਹਦੇ ਭਰਾ ਨੇ, ਤੇ ਬੀਬੀ ਫਾਤਿਮਾ ਇਹਦੀ ਭੈਣ ਹੈ। ਸੁਬਹਾਨ ਅੱਲਾਹ। ਇੰਨੀ ਗੱਲ ਜਦੋਂ ਉਹਨਾਂ ਨੇ ਕਹਿ ਕੇ ਬੱਚੇ ਨੂੰ ਨਵ੍ਹਾਇਆ, ਬੱਚੇ ਨੂੰ ਨਵ੍ਹਾ ਕੇ ਜੋ ਸਾਡੇ ਹਜ਼ਰਤ ਆਇਸ਼ਾ ਨੇ, ਉਹਨਾਂ ਦੇ ਘਰ ਵਾਲੀ ਨੇ, ਉਹਨਾਂ ਨੇ ਉਹਨਾਂ ਦੀ ਕੰਘੀ ਕੀਤੀ। ਕੰਘੀ ਕਰਨ ਤੋਂ ਬਾਅਦ ਮਾਲਕ ਨੇ ਇੱਕ ਕੱਪੜਾ ਲਿਆ, ਕੱਪੜੇ ਦੇ ਦੋ ਟੁਕੜੇ ਕਰਕੇ ਉਹਦੇ ਤਨ ਤੇ ਦਿੱਤੇ, ਸੋਹਣਾ ਬੋਹਣਾ ਬਣਾ ਕੇ ਉਹਨੂੰ ਆਪਣੇ ਕੰਧਿਆਂ ਤੇ ਬਿਠਾ ਲਿਆ। ਬਿਠਾ ਕੇ ਤੇ ਈਦਗਾਹ ਵੱਲ ਨੂੰ ਤੁਰ ਪਏ। ਬੱਚਾ ਬਹੁਤ ਖੁਸ਼, ਬੱਚਾ ਬਹੁਤ ਖੁਸ਼ ਹੈ, ਬੈਠਾ ਮਹਾਰਾਜ ਦੇ ਕੰਧਿਆਂ ਦੇ ਉੱਪਰ ਤੇ ਮਹਾਰਾਜ ਉਹਨੂੰ ਲਈ ਜਾ ਰਹੇ ਨੇ। ਜਦੋਂ ਈਦਗਾਹ ਤੇ ਪਹੁੰਚੇ, ਉੱਥੇ ਬਾਕੀ ਬੱਚੇ ਦੇਖ ਕੇ ਕਹਿੰਦੇ ਵੀ ਕਾਸ਼ ਅਸੀਂ ਵੀ ਦੇ ਤੇ ਗਰੀਬ ਹੁੰਦੇ ਤਾਂ ਕਿ ਅਸੀਂ ਹਜ਼ਰਤ ਮੁਹੰਮਦ ਸਰਕਾਰ ਦੇ ਮੋਢਿਆਂ ਤੇ ਸਾਨੂੰ ਬਹਿਣ ਦਾ ਮੌਕਾ ਮਿਲਦਾ। ਫਿਰ ਉੱਥੇ ਮੁਹੰਮਦ ਸਰਕਾਰ ਆਪਣੀ ਉੱਮਤ ਦੇ ਵਿੱਚ ਐਲਾਨ ਕਰਦੇ ਨੇ ਅੱਜ ਤੋਂ ਬਾਅਦ ਜੋ ਵੀ ਕਿਸੇ ਗਰੀਬ, ਲਾਚਾਰ, ਬੇਵਸ, ਜਿਹਦਾ ਮਾਂ ਬਾਪ ਨਾ ਹੋਵੇ, ਗਰੀਬੀ ਦੇ ਵਿੱਚ ਹੋਵੇ, ਤੁਸੀਂ ਉਹਦੀ ਮਦਦ ਕਰੋਗੇ, ਦੋ ਉਂਗਲਾਂ ਕਰਕੇ ਕਿਹਾ, ਉਹ ਮੇਰੇ ਨਾਲ ਜੰਨਤ ਦੇ ਵਿੱਚ ਮੇਰੇ ਨਾਲ ਹੋਏਗਾ। ਤੇ ਕਿਸੇ ਬੇਸਹਾਰਾ ਦੇ ਤੁਸੀਂ ਸਿਰ ਤੇ ਹੱਥ ਰੱਖ ਦਿਓਗੇ, ਉਹਦੇ ਸਿਰ ਉੱਤੇ ਜਿੰਨੇ ਵੀ ਵਾਲ ਨੇ, ਤੁਹਾਨੂੰ ਉਨੀਆਂ ਅੱਲਾਹ ਪਾਕ ਨੇਕੀਆਂ ਬਖਸ਼ੇਗਾ। ਇਹ ਮੁਹੰਮਦ ਸਰਕਾਰ ਦੇ ਬੋਲ ਸੀ। ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕਿਸੇ ਗਰੀਬ ਦੀ ਵੀ ਜਦੋਂ ਮਦਦ ਕਰੋਗੇ ਤੇ ਉਹ ਮੇਰੇ ਨਾਲ ਜੰਨਤ ਦੇ ਵਿੱਚ ਮੇਰੇ ਨਾਲ ਹੋਏਗਾ। ਇਹ ਉਹਨਾਂ ਨੇ ਉਦੋਂ ਐਲਾਨ ਕੀਤਾ। ਤੇ ਸਾਨੂੰ ਈਦ ਇਹੀ ਚੀਜ਼ ਦੀ ਪੈਗਾਮ ਹੈ ਵੀ ਸਾਨੂੰ ਆਪਸ ਦੇ ਵਿੱਚ ਮਿਲ ਵਰਤ ਕੇ ਰਹਿਣਾ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ। ਸਾਨੂੰ ਗਰੀਬ ਬੇਸਹਾਰਾ ਦੀ, ਕੋਈ ਗਰੀਬ ਹੋਵੇ, ਉਹਨੂੰ ਈਦ ਵਾਲੇ ਦਿਨ ਕੱਪੜੇ ਲੈ ਕੇ ਦਿਓ, ਉਹਨੂੰ ਭੋਜਨ ਛਕਾਓ ਭੁੱਖੇ ਨੂੰ, ਉਹਨੂੰ ਵਸਤਰ ਦੀ ਲੋੜ, ਉਹਨੂੰ ਵਸਤਰ ਲੈ ਕੇ ਦਿਓ। ਇਹ ਸਾਨੂੰ ਈਦ ਦਾ ਸਾਨੂੰ ਇਹ ਪੈਗਾਮ ਹੈ। ਆਪਣੇ ਜਿੱਦਾਂ ਅਸੀਂ ਈਦ ਜਦੋਂ ਅਸੀਂ ਰੋਜ਼ੇ ਖੋਲ੍ਹਦੇ ਹਾਂ, ਸਾਰਾ ਪਰਿਵਾਰ, ਰਿਸ਼ਤੇਦਾਰ ਇਕੱਠੇ ਹੋ ਕੇ ਆਪਾਂ ਭੋਜਨ ਛਕਦੇ ਹਾਂ। ਇਹਦਾ ਮਤਲਬ ਇਹ ਆ ਵੀ ਅਸੀਂ ਇਸੇ ਤਰ੍ਹਾਂ ਹੀ, ਇਹ ਈਦ ਵਾਲੇ ਦਿਨ ਹੀ ਨਹੀਂ, ਗਾਂਹ ਤੋਂ ਵੀ ਸਾਨੂੰ ਇਹੀ ਨਸੀਹਤ ਈਦ ਤੋਂ ਮਿਲਦੀ ਹੈ ਵੀ ਸਾਨੂੰ ਇਸੇ ਤਰ੍ਹਾਂ ਹੀ ਇਕੱਠਿਆਂ ਰਹਿ ਕੇ ਪਿਆਰ ਦੇ ਨਾਲ ਰਹਿਣਾ ਚਾਹੀਦਾ ਤੇ ਆਪਸ ਦੇ ਵਿੱਚ ਮਿਲ ਵਰਤ ਕੇ ਰਹਿਣਾ ਚਾਹੀਦਾ ਹੈ। ਈਦ ਸਾਨੂੰ ਪਿਆਰ ਦਾ ਪੈਗਾਮ ਦਿੰਦੀ ਹੈ। ਈਦ ਸਾਨੂੰ ਪਿਆਰ ਦਾ ਪੈਗਾਮ ਦਿੰਦੀ ਹੈ। ਈਦ ਸਾਨੂੰ ਖੁਸ਼ੀਆਂ ਦਾ ਪੈਗਾਮ ਦਿੰਦੀ ਹੈ। ਈਦ ਸਾਨੂੰ ਗਰੀਬ ਬੇਸਹਾਰਾ ਦੀ ਮਦਦ ਕਰਨ ਦਾ ਪੈਗਾਮ ਦਿੰਦੀ ਹੈ। ਇਸੇ ਤਰ੍ਹਾਂ ਵੀਡੀਓ ਤੋਂ ਇਜਾਜ਼ਤ ਲੈਂਦੇ ਹਾਂ। ਆਪ ਸਭ ਨੂੰ ਇੱਕ ਵਾਰ ਫਿਰ ਤੋਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੰਨੀ ਵੀ ਸਾਨੂੰ ਸੰਗਤ ਦੇਖ ਰਹੀ ਹੈ, ਜਿੰਨੇ ਵੀ ਸਾਰੇ ਮਾਲਕ ਨੂੰ ਪਿਆਰ ਕਰਦੇ ਨੇ, ਜੋ ਵੀ ਸਾਡੇ ਮੁਸਲਮਾਨ ਭਾਈ, ਹਿੰਦੂ ਭਾਈ, ਸਿੱਖ ਭਾਈ, ਕ੍ਰਿਸਚਨ ਭਾਈ, ਜਿੰਨੇ ਵੀ ਸਾਨੂੰ ਦੇਖ ਰਹੇ ਨੇ, ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਲਾਹ ਪਾਕ, ਅੱਲਾਹ ਤਾਲਾ ਸਭ ਨੂੰ ਖੁਸ਼ੀਆਂ ਬਖਸ਼ੇ, ਬਰਕਤਾਂ ਬਖਸ਼ੇ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ, ਸਭ ਦੀ ਆਸ ਮੁਰਾਦ ਪੂਰੀ ਕਰੇ ਤੇ ਸਭ ਨੂੰ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਇਸੇ ਤਰ੍ਹਾਂ ਵੀਡੀਓ ਤੋਂ ਇਜਾਜ਼ਤ ਲੈਂਦੇ ਹਾਂ। ਖੁਦਾ ਹਾਫਿਜ਼।
ਜੈਕਾਰਾ ਪੀਰ ਆਲਮ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾਹਾਰੀ।